ਸ਼ੇਕ ਆ cold coffee with sugar cane juice.
ਵਾਹ ਜੀ ਵਾਹ।
New invention.
ਹਾਂਜੀ ਦੋਸਤੋ, ਮੈਂ ਫਰੀਦਕੋਟ ਵੱਲੋਂ ਆ ਰਿਹਾ ਸੀ ਤੇ ਇਹ ਜੇ ਤਰਨ ਤਾਰਨ ਲੱਗੀ ਸੇਰੋਂ ਵਾਲਾ ਟੋਲ ਪਲਾਜ਼ਾ। ਇਹ ਟੱਪ ਕੇ ਆਪਾਂ ਅੰਮ੍ਰਿਤਸਰ ਜਾਣਾ ਸੀ ਤੇ ਰਸਤੇ 'ਚ ਮੈਂ ਇੱਕ ਆਹ ਗੱਡੀ ਵੇਖੀ ਖਲੋਤੀ ਤੇ ਇਹ ਬਣਾਉਂਦਾ ਜੀ ਗੰਨੇ ਦੇ ਰਸ ਦੇ ਵਿੱਚ ਫਲੇਵਰ ਪਾ ਕੇ ਉਹਦੇ ਸ਼ੇਕ ਬਣਾਉਂਦਾ ਅੱਡੋ ਅੱਡ। ਇੱਥੇ ਲਿਸਟ ਲਾਈ ਆ ਜੀ ਵੀ ਸ਼ੂਗਰ ਕੇਨ ਦੇ ਨਾਲ ਇਹ ਲੈਮਨ ਵੀ ਪਾਉਂਦਾ, ਮਿੰਟ ਵੀ ਪਾਉਂਦਾ, ਸਟ੍ਰਾਬੇਰੀ ਵੀ ਪਾਉਂਦਾ, ਮੈਂਗੋ ਵੀ ਪਾਉਂਦਾ ਤੇ ਕੋਲਡ ਕੌਫੀ ਵੀ ਬਣਾ ਦਿੰਦਾ ਜੀ ਤੇ ਹੋਰ ਵੀ ਕਈ ਕੁਛ। ਤੇ ਆਹ ਸਾਹਮਣੇ ਪਹਿਲਾਂ ਇਹਨੇ ਗੰਨੇ ਦਾ ਰਸ ਕੱਢਿਆ, ਆਪਾਂ ਇੱਧਰ ਮੱਝ ਵਾਲੇ ਰੌ ਕਹਿੰਦੇ ਆ, ਸ਼ੂਗਰ ਕੇਨ ਜੂਸ ਵੀ ਆਪਾਂ ਕਹਿ ਲਈਏ। ਇਹਨੇ ਪਹਿਲਾਂ ਅੰਦਰ ਮਸ਼ੀਨ ਲਾਈ ਆ, ਉਹਦੇ 'ਚ ਦੋ ਤਿੰਨ ਗੰਨੇ ਪਾਏ ਤਾਂ ਜੂਸ ਕੱਢਿਆ, ਫਿਰ ਉਹਦੇ 'ਚ ਕੌਫੀ ਪਾਤੀ ਆ। ਪਹਿਲੀ ਵਾਰੀ ਮੈਂ ਲਾਈਫ 'ਚ ਐਕਸਪੀਰੀਅੰਸ ਕਰਨ ਲੱਗਾ, ਮੈਂ ਇਹ ਤੋਂ ਪਹਿਲਾਂ ਕਦੀ ਗੰਨੇ ਦੇ ਰਸ ਦੇ ਵਿੱਚ ਕੋਲਡ ਕੌਫੀ ਨਹੀਂ ਵੇਖੀ। ਆਓ ਕਰੀਏ ਚੈੱਕ। ਆਹ ਬਣਾਤਾ ਜੇ, ਵਿੱਚ ਉਹਨੇ ਚਾਕਲੇਟ ਵੀ ਪਾਈ ਆ, ਕੋਲਡ ਕੌਫੀ ਵੀ ਬਣਾਤੀ ਆ। ਵੇਖਦੇ ਆ ਕੀ ਚੀਜ਼।
ਅੱਜ ਉਸਤਾਦ ਹੋਣੀ ਫਿਰ ਸ਼ੂਗਰ ਕੇਨ ਵਾਲੀ ਕਾਫੀ ਪੀਣਗੇ।
ਇਹ ਸ਼ੇਕ ਆ cold coffee with sugar cane juice.
ਵਾਹ ਜੀ ਵਾਹ।
New invention.
New invention ਕਿੰਨੇ ਕੱਢੀ ਏ? ਆ ਵੀਰ ਨੇ? ਆ ਪੰਜਾਬ, ਹਾਂ ਪੰਜਾਬ ਹੀ ਆ ਕੱਲਾ। ਪੰਜਾਬ ਸ਼ੂਗਰ ਕੇਨ ਜੂਸ।
ਹਾਂਜੀ ਤਾਂ ਹਾਂਜੀ ਤੁਹਾਨੂੰ ਕਿੱਦਾਂ ਦਾ ਫਲੇਵਰ ਲੱਗਾ?
ਵੀਰ ਨੇ ਨਵੀਂ ਕਾਰਡ ਕੱਢੀ। ਹਾਂਜੀ ਵੀਰ ਜੀ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ? ਹੈ?
ਕੌਫੀ ਦਾ ਹੀ ਫਲੇਵਰ ਆਉਣ ਡਿਆ ਵਾ, ਚਾਕਲੇਟ ਦਾ ਤੇ ਕੌਫੀ ਦਾ। ਸ਼ੂਗਰ ਕੇਨ ਦਾ ਤੇ ਫਲੇਵਰ ਹੀ ਕੋਈ ਨਹੀਂ ਆਉਣ ਡਿਆ।
ਮਤਲਬ ਤੁਸੀਂ ਇਹਨੂੰ ਹੁਣ ਕੀ ਰਿਜੈਕਟ ਕਰੋਗੇ?
ਨਹੀਂ ਕੀ ਨੰਬਰ ਦੇਣਾ?
ਸਵਾਦ ਤੇ ਚੰਗਾ ਆ, ਕਿਉਂਕਿ ਜੇ ਉਹਨੇ ਚਾਕਲੇਟ ਪਾਈ ਆ, ਕੌਫੀ ਪਾਈ ਆ ਮੇਰੇ ਸਾਹਮਣੇ।
ਹਾਂ। ਹਾਂ। ਪਰ ਥੱਲੇ ਬੇਸ ਜਿਹੜਾ ਉਹ ਸ਼ੂਗਰ ਕੇਨ ਦਾ ਹੈ ਸਰ।
ਕਿਉਂਕਿ ਨਾ ਇਹ 'ਚ ਦੁੱਧ ਪਾਇਆ ਨਾ ਪਾਣੀ ਪਾਇਆ, ਇਹ ਸ਼ੂਗਰ ਕੇਨ ਜੂਸ ਪਾਇਆ।
ਹਾਂ। ਓਕੇ।
ਆਹ ਬੰਦਾ ਬਣਾਉਂਦਾ
ਉਹ ਵੀਰ ਬਣਾਉਂਦਾ ਜੀ। ਵੀਰ ਕਿੱਥੇ ਆ? ਵੀਰ ਹੈ ਨਹੀਂ।
ਕਿਉਂਕਿ ਮੈਨੂੰ ਵੀ ਨਹੀਂ ਪਤਾ ਵੀ ਕਦੀ ਗੰਨੇ ਦੇ ਰਸ ਦੇ ਵਿੱਚ ਤੁਸੀਂ ਕੌਫੀ ਜਾਂ ਚਾਕਲੇਟ ਪਾ ਸਕਦੇ ਹੋ। ਮੈਂ ਪਹਿਲੀ ਵਾਰੀ ਚੈੱਕ ਕੀਤੀ ਚੀਜ਼ ਹੈ।
ਪਰ ਹੈ ਵਧੀਆ।
ਇਸ ਤੋਂ ਬਾਅਦ ਹੁਣ ਪਤਾ ਨਹੀਂ ਮੈਂ ਬਿਮਾਰ ਹੁੰਦਾ ਜਾਂ ਨਹੀਂ, ਮੇਰੀ ਸੁਸਤੀ ਦੂਰ ਹੁੰਦੀ ਕਿ ਨਹੀਂ, ਲੱਗ ਜਾਂਦਾ ਪਤਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।